ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਾਕਮ ਸਿੰਘ, ਸਨ ਆਫ ਅਜੈਬ ਸਿੰਘ, ਚੱਠੇਵਾਲਾ। ਮੈਂ ਉਹ ਪੀੜਤ ਮੁਲਾਜ਼ਮ ਹਾਂ ਜਿਹੜਾ ਕਿ NPS ਦੇ ਅੰਡਰ ਆਉਂਦਾ ਹਾਂ। ਮੈਂ ਬਤੌਰ ਟੀਚਿੰਗ ਫੈਲੋ 27/10/2008 ਨੂੰ ETT ਦੀ ਪੋਸਟ ਤੇ ਚੱਠੇਵਾਲਾ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਭਰਤੀ ਹੋਇਆ ਸਾਂ ਤੇ ਮੇਰੀ ਜਿਹੜੀ retirement ਹੈ, ਉਸ ਤੋਂ ਬਾਅਦ ਉਹ ਸਿੰਗੋ ਤੋਂ 20/8/2018 ਨੂੰ ਮੈਂ ਸਿੰਗੋ ਵਿਖੇ ਬਤੌਰ ਮੈਥ ਮਾਸਟਰ ਮੇਰੀ ਪ੍ਰਮੋਸ਼ਨ ਹੋਈ ਸੀ। ਹੁਣ ਜਿਹੜੀ ਮੇਰੀ ਸੇਵਾ ਮੁਕਤੀ ਹੈ, ਉਹ 31/3/2024 ਨੂੰ ਹੋ ਚੁੱਕੀ ਹੈ। ਲਗਭਗ ਮੇਰੀ ਜਿਹੜੀ ਸਰਵਿਸ ਹੈ, ਉਹ 15 ਸਾਲ ਤੇ 6 ਮਹੀਨੇ ਬਣ ਗਈ ਹੈ। ਤੇ ਹੁਣ ਸੇਵਾ ਮੁਕਤੀ ਦੌਰਾਨ ਜਿਹੜਾ ਸਰਕਾਰ ਨੇ ਮੁਲਾਜ਼ਮਾਂ ਦੇ ਨਾਲ ਧੋਖਾ ਕੀਤਾ ਹੈ, ਉਹ ਇਹ ਹੈ ਕਿ NPS ਵੀ ਨੈਸ਼ਨਲ ਪੈਨਸ਼ਨ, ਅੱਗੇ ਸਕੀਮ ਵੀ ਨਹੀਂ ਸ਼ਬਦ ਹੈ, ਮੈਂ ਉਹ ਪੜ੍ਹਿਆ ਇਹਨਾਂ ਦਾ ਏਜੰਡਾ, ਉਹਦੇ ਵਿੱਚ ਨੈਸ਼ਨਲ ਪੈਨਸ਼ਨ ਸਿਸਟਮ ਹੈ। ਇਹ ਅਸਲ ਵਿੱਚ ਸਿਸਟਮ ਦਾ ਭਾਵ ਹੈ ਵੀ ਪੈਨਸ਼ਨ ਨਹੀਂ ਹੈ। ਬਸ ਜਿਸ ਤਰ੍ਹਾਂ ਉਹਨਾਂ ਨੇ ਮੇਰਾ 10 ਕੁ ਲੱਖ ਰੁਪਈਆ ਮੇਰੇ ਫੰਡ ਦੇ ਵਿੱਚੋਂ ਰੱਖ ਰੱਖਿਆ ਹੈ ਤੇ ਉਹ ਫੰਡ ਦੇ ਉੱਤੇ 6% ਵਿਆਜ ਦੇ ਕੇ, ਉਸ ਦਾ ਵਿਆਜ ਹੈ, ਮਤਲਬ ਪੈਸਾ ਮੇਰਾ ਕੋਟਕ ਕੰਪਨੀ ਦੇ ਵਿੱਚ ਉਹਨਾਂ ਨੇ ਲਗਾ ਦਿੱਤਾ ਹੈ। ਉਹ ਕੋਟਕ ਕੰਪਨੀ ਜਿੰਨਾ ਚਿਰ ਜਿਉਂਦੀ ਰਹੇਗੀ, ਓਨਾ ਚਿਰ ਮੈਨੂੰ ਇਹ 6000 ਰੁਪਇਆ ਮਿਲਦਾ ਰਹੂਗਾ। ਜੇਕਰ ਕੋਟਕ ਖਤਮ ਹੋ ਜਾਂਦੀ ਹੈ ਤਾਂ ਸਾਡਾ ਕੋਈ ਭਵਿੱਖ ਨਹੀਂ ਹੈਗਾ। ਇਸ ਕਰਕੇ ਵੀ ਮੈਂ ਤਾਂ ਇਹ ਕਹਿਣਾ ਹੈ ਵੀ ਸਾਰੇ ਮੁਲਾਜ਼ਮ ਜਿਹੜੇ, ਜਿੰਨੇ ਵੀ ਮੁਲਾਜ਼ਮ ਹਨ, ਇਹ ਨਹੀਂ ਹੈ ਵੀ ਸਿੱਖਿਆ, ਜਿਵੇਂ ਮੈਂ ਸਿੱਖਿਆ ਵਿਭਾਗ ਵਿੱਚ ਹਾਂ, ਕੋਈ ਕਿਸੇ ਵੀ ਵਿਭਾਗ ਦੇ ਵਿੱਚ ਕੰਮ ਕਰਦਾ, ਸਭ ਦੇ ਨਾਲ ਇਹ ਹਸ਼ਰ ਹੈ ਜਿਹੜਾ ਹੋਣਾ ਹੈ। ਇਹ ਹਸ਼ਰ ਦਾ ਭਾਵ ਇਹ ਹੈ ਕਿ ਜਿਹੜਾ ਬੁਢਾਪਾ ਹੈ, ਇਹ ਰੁਲਣਾ ਹੈ, ਕਿਉਂਕਿ ਬੁਢਾਪਾ ਰੋਲਣ ਵਾਲੀ ਸਕੀਮ ਇਹ ਕਾਫੀ ਦੇਰ ਦੀ ਬਣੀ ਹੋਈ ਹੈ, ਪਰ ਚਾਨਣ ਉਹ ਹੁਣ ਹੋਣਾ ਹੈ ਜਦੋਂ ਕਿ ਸਾਰੇ ਹੁਣ ਜਿਹੜੇ ਮਹਿਕਮਿਆਂ ਦੇ ਵਿੱਚੋਂ ਰਿਟਾਇਰ ਹੋਣਗੇ, ਉਹਨਾਂ ਨੂੰ ਇਹ ਪਤਾ ਲੱਗੂਗਾ ਕਿ ਵੀ ਅਸੀਂ ਅੱਗੇ ਕਿਸ ਤਰ੍ਹਾਂ ਆਪਾਂ ਜਿਉਣਾ ਹੈ। ਤਾਂ ਇਹ ਆਉਣ ਵਾਲੀਆਂ ਪੀੜ੍ਹੀਆਂ ਦੇ ਵਾਸਤੇ ਜਿਹੜਾ ਬਹੁਤ ਹੀ, ਬਹੁਤ ਹੀ ਖਤਰਨਾਕ ਹੈ। ਇਸ ਵਾਸਤੇ ਜਿਹੜਾ ਸੰਘਰਸ਼ ਕਰਨਾ ਉਹ ਬਹੁਤ ਜ਼ਰੂਰੀ ਹੈ। ਸੰਘਰਸ਼ ਵਿੱਚ ਜੁੜੋ। ਹੁਣ ਮੈਨੂੰ ਜਿਹੜੀ ਲਾਸਟ ਪੇ ਹੈ, ਉਹ ਮੈਨੂੰ 90,000 ਰੁਪਈਆ ਮਿਲੀ ਹੈ ਤੇ ਹੁਣ ਜਿਹੜਾ ਮੈਨੂੰ ਪੈਨਸ਼ਨ ਹੈ, ਉਹ 6000 ਮਿਲੂਗੀ। ਇਹ ਪਾੜਾ ਹੈ ਜਿਹੜਾ, ਇਹ ਕਿਸ ਤਰ੍ਹਾਂ ਭਰੇਗਾ? ਇਸ ਨੂੰ ਤਾਂ ਕੋਈ ਵੀ, ਕਿੱਡਾ ਵੀ ਕੋਈ ਮੈਥਮੈਟੀਸ਼ੀਅਨ ਹੈ, ਕਿੱਡਾ ਵੀ ਕੋਈ ਇਕਨੋਮਿਕਸ ਪੜ੍ਹਿਆ ਹੈ, ਉਹ ਇਸ ਨੂੰ ਮਤਲਬ ਹੱਲ ਨਹੀਂ ਕਰ ਸਕਦਾ। ਮੇਰੀ ਇਹ ਬੇਨਤੀ ਹੈ ਸਾਰਿਆਂ ਨੂੰ ਕਿ ਇਸ ਸੰਘਰਸ਼ ਦੇ ਵਿੱਚ ਜੁਟਣਾ ਕਰੋ ਜੀ।